ਘੜੂੰਆਂ ਦੇ ਬਹੁਤ ਹੀ ਸਤਿਕਾਰਯੋਗ ਮੇਰੇ ਬਜ਼ੁਰਗ, ਮਾਤਾਵਾਂ, ਭੈਣਾਂ, ਨੌਜਵਾਨ ਸਾਥੀ, ਸਾਡੇ ਵਿੱਚ ਮੇਰੇ ਛੋਟੇ ਵੀਰ ਹਰਪ੍ਰੀਤ ਭੰਡਾਰੀ ਜੀ, ਜਗਤਾਰ ਸਿੰਘ ਜੀ, ਸਾਡੇ ਬਲਾਕ ਪ੍ਰਧਾਨ ਮਨਦੀਪ ਸਿੰਘ ਜੀ ਔਰ ਮੇਰੇ ਨਾਲ ਖੜੇ ਇਸ ਵਾਰਡ ਤੋਂ ਉਮੀਦਵਾਰ ਮਨਮੀਤ ਕੌਰ ਜੀ ਤੇ ਪੰਜ ਨੰਬਰ ਤੋਂ ਰੀਆ ਜੀ, ਹੋਰ ਪਤਵੰਤੇ ਸੱਜਣ, ਸਾਰਿਆਂ ਨੂੰ ਫਤਿਹ ਅਰਜ਼ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਮੈਂ ਪ੍ਰਜਾਪਤ ਭਾਈਚਾਰਾ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਜਿਹੜਾ ਤੁਹਾਡਾ ਰੁਕਿਆ ਹੋਇਆ ਕੰਮ ਸੀ, ਇੱਕ ਸਾਜ਼ਿਸ਼ ਤਹਿਤ ਕਿਸੇ ਨੇ ਰੋਕਿਆ ਹੋਇਆ ਸੀ, ਉਹ ਤੁਹਾਡਾ ਪੂਰਾ ਹੋ ਗਿਆ। ਔਰ ਇਹ ਵਾਅਦਾ ਵੀ ਹੈ ਕਿ ਇਸ ਇੱਥੇ ਤੁਹਾਨੂੰ ਵਧੀਆ ਸ਼ੈੱਡ ਪਾ ਕੇ ਦਵਾਂਗੇ ਤਾਂ ਕਿ ਤੁਸੀਂ ਆਪਣਾ
ਸਤਿ ਸ੍ਰੀ ਅਕਾਲ।
ਕੋਈ ਵੀ ਆਪਣਾ ਕਾਰਜ ਹੈ ਉਹ ਰਚਾ ਸਕੋ। ਉਸ ਤੋਂ ਬਾਅਦ ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇੱਕ ਵੱਡੀ ਤਾਦਾਦ 'ਚ ਤੁਸੀਂ ਇੱਥੇ ਪਹੁੰਚੇ ਹੋ। ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਰ ਮੱਥੇ। ਔਰ ਮੈਨੂੰ ਕਈ ਦਿਨ ਹੋ ਗਏ ਘੜੂਏ ਦੀਆਂ ਗਲੀਆਂ 'ਚ ਘੁੰਮਦੇ ਹੋਏ, ਔਰ ਮੈਂ ਦੇਖ ਕੇ ਆਪ ਹੈਰਾਨ ਸੀ ਵੀ ਢਾਈ ਸਾਲ ਪਹਿਲਾਂ ਜਿਹੜਾ ਮੈਂ ਜਦੋਂ ਆਇਆ ਸੀ, ਘੜੂਏ ਦਾ ਹਾਲ ਕੀ ਸੀ ਤੇ ਅੱਜ ਕੀ ਹਾਲ ਹੈ। ਸਹੀ ਕਹਿ ਰਿਹਾ ਮੈਂ?
ਬਾਤ ਦਰੁਸਤ।
ਬਦਲਾਅ ਹੋਇਆ ਕਿ ਨਹੀਂ, ਦੱਸੋ? ਕਿਉਂਕਿ ਇੱਕ ਇੱਕ ਗਲੀ ਮੈਨੂੰ ਕਈ ਅਹ, ਕਈ ਪਾਸੇ ਮੈਂ ਗਿਆ, ਉਹ ਕਹਿੰਦੇ ਜੀ ਪੰਜਾਹ ਸਾਲ ਤੋਂ ਅਸੀਂ ਮੰਗ ਕਰ ਰਹੇ ਸੀ, ਗਲੀ ਨਹੀਂ ਬਣੀ। ਮਾਸਟਰ ਜੀ ਬੈਠੇ ਆ, ਪੰਜਾਹ ਸਾਲ ਤੋਂ ਇਹਨਾਂ ਦੀ ਗਲੀ ਨਹੀਂ ਸੀ ਬਣੀ।
ਡਾਕਟਰ ਸਾਹਿਬ ਨੇ ਨਾ ਤਾਂ ਅਕਾਲੀਆਂ ਨੇ ਸਰਕਾਰ ਨੇ ਬਣਾਈ, ਨਾ ਕਾਂਗਰਸ ਨੇ ਬਣਾਈ, ਹੁਣ ਸਾਡੀ ਸੜਕ ਬਣੀ।
ਆ ਮਨਦੀਪ ਉਹਨਾਂ ਦੀ ਪੈਂਤੀ ਚਾਲੀ ਚਲੋ, ਇਹਨਾਂ ਦੀ ਮੈਂ ਤਾਂ ਇੱਕ ਦੋ ਹੀ ਦੱਸਣੀ ਆ, ਬਾਕੀ ਤੁਹਾਨੂੰ ਪਤਾ ਹੀ ਹੈ।
ਇੱਕ ਮਿੰਟ ਜੀ ਡਾਕਟਰ ਸਾਹਿਬ, ਤੱਕ ਇਹਨਾਂ ਨੂੰ ਯਾਦ ਰੱਖੂਗੇ।
ਵੈਸੇ ਸਾਰਾ ਘੜੂਆਂ ਤੁਸੀਂ ਘੁੰਮ ਕੇ ਦੇਖੋ, ਆ ਆ ਜਿਹੜੀ ਮੇਨ ਰੋਡ ਹੈ ਇਹੀ ਦੇਖ ਲਓ ਕਿੱਦਾਂ ਦੇ ਹਾਲਾਤ ਸੀ ਇਹਦੇ। ਸੋ ਮਾਤਾ ਮੇਰੀ ਬੈਠੀ ਹੈ, ਕਿਉਂ ਮਾਤਾ ਠੀਕ ਹੈ? ਠੀਕ ਕਹਿ ਰਿਹਾ? ਸੋ ਕੰਮ ਬਹੁਤ ਹੋਏ ਆ, ਕੰਮ ਕੰਮ ਸਾਹਮਣੇ ਦਿਖ ਰਹੇ ਆ। ਔਰ ਅੱਜ ਅਸੀਂ ਇੱਥੇ ਜਿਹੜੇ ਇਕੱਠੇ ਹੋਏ ਆ, ਜਿਹੜੇ ਇਕੱਠੇ ਹੋਏ ਇਸੇ ਲਈ ਹੋਏ ਆ ਕਿ ਵੋਟਾਂ ਕੋਈ ਨੀ, ਆ ਜਾਣ, ਆ ਜਾਣ, ਆ ਜਾਣ।
ਦੋ ਮਾਤਾ ਆਸ਼ੀਰਵਾਦ।
ਹਾਂ, ਤੇ ਇੱਥੇ ਆਉਣ ਦਾ ਮਕਸਦ ਇਹੀ ਹੈ, ਚਲੋ ਇੱਕ ਨੰਬਰ ਵਾਰਡ ਤੋਂ ਸਾਡੇ ਮਨਮੀਤ ਕੌਰ ਜੀ, ਦੋ ਨੰਬਰ ਤੋਂ ਅੰਮ੍ਰਿਤਪਾਲ, ਤਿੰਨ ਨੰਬਰ ਤੋਂ ਜਸਵਿੰਦਰ ਕੌਰ, ਚਾਰ ਨੰਬਰ ਤੋਂ ਸਾਡੇ ਹਰਪ੍ਰੀਤ ਭੰਡਾਰੀ ਜੀ, ਪੰਜ ਨੰਬਰ ਤੋਂ ਸਾਡੇ ਰੀਆ ਤੇ ਛੇ ਨੰਬਰ ਤੋਂ ਮਨਪ੍ਰੀਤ ਸਿੰਘ, ਸੱਤ ਨੰਬਰ ਤੋਂ ਜਸਵਿੰਦਰ ਕੌਰ, ਅੱਠ ਨੰਬਰ ਤੋਂ ਸਾਡੇ ਨਰਿੰਦਰ ਸਿੰਘ ਜੀ ਸਕਰੂਲਾਪੁਰ, ਨੌਂ ਨੰਬਰ ਤੋਂ ਸੁਖਜੀਤ ਕੌਰ ਸਕਰੂਲਾਪੁਰ, ਦਸ ਨੰਬਰ ਤੋਂ ਹਰਵਿੰਦਰ ਸਿੰਘ ਜੀ, ਗਿਆਰਾਂ ਨੰਬਰ ਤੋਂ ਸਾਡੇ ਇੰਦਰਜੀਤ ਸਿੰਘ। ਸਾਰੇ ਤੁਹਾਡੇ ਸਾਹਮਣੇ ਨਿਰੋਲ ਚਿਹਰੇ ਜਿਹੜੇ ਉਹ ਉਹ ਤੁਹਾਡੇ ਸਾਹਮਣੇ ਲਿਆਂਦੇ ਆ, ਕਿਸੇ ਬੇਦਾਗ ਚਿਹਰੇ ਨੇ ਜਿਨ੍ਹਾਂ ਨੇ ਸਮਾਜ ਦੀ ਸੇਵਾ ਤਾਂ ਕੀਤੀ ਹੋ ਪਰ ਕੋਈ ਲੁੱਟ ਮਾਰ ਨਹੀਂ ਕੀਤੀ। ਇਸ ਕਰਕੇ ਇਹੀ ਬੇਨਤੀਆਂ ਕਰਨੀਆਂ, ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੇ ਕੰਮ ਬੋਲਦੇ ਆ, ਕੰਮ ਦੇ ਸਿਰ ਤੇ ਵੋਟ ਮੰਗਣੀ ਸੀ। ਅੱਜ ਤੱਕ ਕੋਈ ਮੁੱਖ ਮੰਤਰੀ ਐਸਾ ਨਹੀਂ ਆਇਆ ਜਿਹੜਾ ਇੱਕ ਦਿਨ ਚ ਪੰਜ ਪੰਜ ਦਸ ਦਸ ਜਗ੍ਹਾ ਰੈਲੀਆਂ ਕਰੇ ਜਾਂ ਲੋਕਾਂ ਨੂੰ ਮਿਲੇ। ਪਹਿਲੇ ਮੁੱਖ ਮੰਤਰੀ ਹੈ, ਪਹਿਲੇ ਮੁੱਖ ਮੰਤਰੀ ਹੈ ਜਿਹਨੇ ਨੱਬੇ ਪਰਸੈਂਟ ਲੋਕਾਂ ਦੇ ਜ਼ੀਰੋ ਬਿੱਲ ਕਰਤੇ ਬਿਜਲੀ ਦੇ। ਸਹੀ ਹੈ ਗੱਲ ਕਿ ਨਹੀਂ? ਪਹਿਲਾ ਮੁੱਖ ਮੰਤਰੀ ਹੈ, ਪਹਿਲਾ ਮੁੱਖ ਮੰਤਰੀ ਹੈ ਜਿਹਨੇ ਕਿਸਾਨਾਂ ਨੂੰ ਬਾਰਾਂ ਬਾਰਾਂ ਘੰਟੇ ਬਿਜਲੀ ਦੇ ਦਿੱਤੀ ਹੈ। ਕਿਉਂ ਜੀ, ਦਿੱਤੀ ਹੈ ਕਿ ਨਹੀਂ? ਪਹਿਲਾ ਮੁੱਖ ਮੰਤਰੀ ਹੈ ਜਿਹਨੇ ਪੰਦਰਾਂ ਸੋਲਾਂ ਟੋਲ ਪਲਾਜ਼ੇ ਬੰਦ ਕੀਤੇ ਹੈ। ਸਭ ਤੋਂ ਪਹਿਲਾਂ ਤਾਂ ਸਾਰੇ ਹੀ ਪੰਜਾਬ ਵਾਸੀਆਂ ਔਰ ਨਗਰ ਪੰਚਾਇਤ ਘੜੂੰਆਂ ਦੇ ਨਿਵਾਸੀਆਂ ਨੂੰ, ਆਈ ਹੋਈ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹੀ ਕਹਿਣਾ ਚਾਹੁੰਦਾ ਕਿ ਅਸੀਂ ਪੌਣੇ ਤਿੰਨ ਸਾਲ ਦੇ ਅੰਦਰ ਇਸ ਨਗਰ ਪੰਚਾਇਤ 'ਚ ਵਿਕਾਸ ਕਰਵਾਇਆ ਔਰ ਲੋਕਾਂ ਨੂੰ ਇਹੀ ਬੇਨਤੀ ਕਰਦਾ ਕਿ ਜੇ ਸਾਡੇ ਕੰਮ ਬੋਲਦੇ ਆ, ਜੇ ਅਸੀਂ ਕੰਮ ਕੀਤੇ ਆ ਤਾਂ ਸਾਨੂੰ ਵੋਟਾਂ ਪਾਓ, ਜੇ ਅਸੀਂ ਨਹੀਂ ਕੀਤੇ ਤਾਂ ਸਾਨੂੰ ਵੋਟ ਨਾ ਪਾਇਓ। ਦੂਸਰੀ ਗੱਲ, ਸਾਡੇ ਕੈਂਡੀਡੇਟ ਨੂੰ ਦੇਖ ਕੇ, ਸਾਰੇ ਨਿਰੋਲ ਕੈਂਡੀਡੇਟ ਅਸੀਂ ਦਿੱਤੇ ਗਿਆਰਾਂ ਦੇ ਗਿਆਰਾਂ, ਤੇ ਉਹਨਾਂ ਨੂੰ ਦੇਖਦੇ ਹੋਏ ਤੁਸੀਂ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ। ਔਰ ਇਹ ਵਿਸ਼ਵਾਸ ਇਹਨਾਂ ਦੇ ਇਹਨਾਂ ਦੇ ਪੱਖ ਤੋਂ ਮੈਂ ਤੁਹਾਨੂੰ ਦਿੰਦਾ ਕਿ ਤੁਹਾਡਾ ਇੱਕ ਇੱਕ ਕੰਮ ਜਿਹੜਾ ਇਮਾਨਦਾਰੀ ਨਾਲ ਕੀਤਾ ਜਾਵੇ।